ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣੀ ਬੇਲ ਵਾਲੇ ਡਿਜ਼ਾਈਨ ਦਿਖਾਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਬੇਲ ਬਣੀ ਹੋਈ ਹੈ, ਨਾਲ ਆਪਾਂ ਸੂਈ ਨਾਲ ਫਲਾਵਰ ਬਣਾਏ ਹੋਏ ਆ, ਨੀਡਲ ਵਰਕ ਨਾਲ ਮਤਲਬ ਫਲਾਵਰ ਬਣਾਏ ਹੋਏ, ਚੈੱਕ ਕਰ ਸਕਦੇ ਹੋ। ਨੈਕਸਟ ਬਲਾਊਜ਼ ਹੈ, ਉੱਪਰ ਚੈੱਕ ਕਰ ਸਕਦੇ ਹੋ ਬਲਾਊਜ਼ ਹੈ, ਠੀਕ ਹੈ। ਸਾਰੇ ਬਲਾਊਜ਼ ਬਣਾਏ ਹੋਏ ਆ, ਅਲੱਗ-ਅਲੱਗ ਇਹਨਾਂ 'ਚ ਡਿਜ਼ਾਈਨ ਪਾਏ ਹੋਏ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਅਤੇ ਸੋਹਣੇ ਜਿਹੇ। ਉੱਪਰ ਸਕੀਵੀ ਚੈੱਕ ਕਰ ਸਕਦੇ ਹੋ। ਜਿਹੜਾ ਮੋਸਟ ਵਾਇਰਲ ਆ ਉਹ ਵੇਲ ਵਾਲਾ ਡਿਜ਼ਾਈਨ ਹੈਗਾ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਫੁਲਕਾਰੀ ਵਾਲੀ ਸਕੀਵੀ, ਬਹੁਤ ਹੀ ਸੋਹਣੀ ਫੁਲਕਾਰੀ ਵਾਲੀ ਸਕੀਵੀ ਚੈੱਕ ਕਰ ਸਕਦੇ ਹੋ। ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈਗਾ। ਸਿੰਪਲ ਤਰੀਕੇ ਨਾਲ ਇਹ ਬਣਾਈ ਗਈ ਹੋਈ ਹੈ। 10 ਕੁੰਡੇ ਸਿੱਧੇ, 10 ਕੁੰਡੇ ਉਲਟੇ, ਇਸ ਤਰੀਕੇ ਨਾਲ ਸਕੀਵੀ ਬਣਾਈ ਹੋਈ ਹੈ। ਬਾਰਡਰ ਚੈੱਕ ਕਰ ਸਕਦੇ ਹੋ, ਬਾਰਡਰ ਦੋ ਸਿੱਧੇ ਦੋ ਉਲਟੇ ਕੁੰਡਿਆਂ ਨਾਲ ਬਣਾਇਆ ਹੋਇਆ ਹੈਗਾ, ਠੀਕ ਹੈ। ਬਾਹਾਂ ਲਾਈਆਂ ਹੋਈਆਂ ਸਕੀਵੀ ਬਣਾਈ ਹੋਈ ਹੈ ਨਾ, ਇਸ ਕਰਕੇ। ਕਰੋਸ਼ੀਆ ਚੈੱਕ ਕਰ ਸਕਦੇ ਹੋ, ਗਲੇ ਦੀ ਫਿਨਿਸ਼ਿੰਗ ਵਾਸਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ, ਬਹੁਤ ਹੀ ਸੋਹਣਾ ਤੇ ਪਿਆਰੇ ਤਰੀਕੇ ਨਾਲ ਕਰੋਸ਼ੀਆ ਲਗਾਇਆ ਗਿਆ। ਬਾਹਾਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਤੇ ਡਿਫਰੈਂਟ ਤਰੀਕੇ ਨਾਲ ਸਕੀਵੀ ਬਣਾਈ ਗਈ ਹੈ, ਠੀਕ ਹੈ। ਫੁਲਕਾਰੀ ਵਾਲੀ ਸਕੀਵੀ ਟਾਈਪ ਲੱਗਦੀ ਹੈ ਇਹ, ਮਤਲਬ ਐਵੇਂ ਲੱਗਦਾ ਫੁਲਕਾਰੀ ਵਾਲਾ ਵਰਕ ਕੀਤਾ ਹੋਵੇ। ਬਹੁਤ ਹੀ ਸੋਹਣੀ ਅਤੇ ਪਿਆਰੀ ਜੀ ਯੂਨੀਕ ਜੀ ਸਕੀਵੀ ਹੈ। ਗਲੇ ਦੀ ਫਿਨਿਸ਼ਿੰਗ ਦੇਖੋ, ਗਲੇ ਦੀ ਫਿਨਿਸ਼ਿੰਗ ਵੀ ਬਹੁਤ ਵਧੀਆ ਆਈ ਹੈ, ਚੈੱਕ ਕਰੋ। ਡਿਜ਼ਾਈਨ ਦੀ ਵੀ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ, ਕਿੱਦਾਂ ਇਹ ਡਿਜ਼ਾਈਨ ਬਣਾਉਣਾ ਗਾ ਐਂਡ ਕਿੱਦਾਂ ਇਹਦੇ ਤੇ ਵਰਕ ਕਰਨਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਅੱਗੇ ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਵਾਈਟ ਕਲਰ ਦਾ ਆਪਾਂ ਬਲਾਊਜ਼ ਬਣਾਇਆ ਹੋਇਆ ਹੈਗਾ, ਗਲੇ ਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ, ਚੈੱਕ ਕਰ ਸਕਦੇ ਹੋ।
ਤਾਂ ਤੁਸੀਂ ਵੇਖ ਸਕਦੇ ਹੋ ਜਿਹੜਾ ਆਪਾਂ ਇਹਦਾ ਕਰੋਸ਼ੀਆ ਸਾਰਾ ਲਗਾ ਚੁੱਕੇ ਹਾਂ, ਠੀਕ ਹੈ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਠੀਕ ਹੈ।
ਮੋਢਿਆਂ ਤੇ ਵੀ ਆਪਾਂ ਕਰੋਸ਼ੀਆ ਲਗਾਇਆ ਹੋਇਆ, ਠੀਕ ਹੈ।
ਮੋਢੇ ਵਾਲੀ ਸਾਈਡ ਵੀ ਆਪਾਂ ਕਰੋਸ਼ੀਆ ਲਗਾਇਆ ਹੋਇਆ ਹੈਗਾ ਤੇ ਜਿਹੜਾ ਸਾਰਾ ਬਲਾਊਜ਼ ਆਪਾਂ ਸੀ ਕੇ ਬੁਣਾ, ਮਤਲਬ ਸਿਲ ਵੀ ਲਿਆ ਇਹਨੂੰ ਮਤਲਬ, ਠੀਕ ਹੈ।
ਦੋਨੋਂ ਸਾਈਡ ਮੋਢਿਆਂ ਤੇ ਕਰੋਸ਼ੀਆ ਲਗਾਇਆ ਹੋਇਆ ਐਂਡ ਫਲਾਵਰ ਬਣਾਏ ਹੋਏ ਆਪਾਂ। ਇਹ ਫਲਾਵਰ ਬਾਅਦ ਚ ਨਹੀਂ ਬਣਦੇ, ਮਤਲਬ ਨਾਲ ਦੀ ਨਾਲ ਜਿਵੇਂ ਆਪਾਂ ਬੁਣਦੇ ਹਾਂ ਨਾਲ ਦੀ ਨਾਲ ਹੀ ਫਲਾਵਰ ਇਹ ਬਣ ਜਾਂਦੇ ਆ, ਠੀਕ ਹੈ।
ਤਾਂ ਦੇਖ ਸਕਦੇ ਹੋ ਸਾਰਾ ਬਲਾਊਜ਼ ਬਣ ਕੇ ਰੈਡੀ ਹੋ ਗਿਆ, ਠੀਕ ਹੈ।
ਜਿਹੜਾ ਬਾਰਡਰ ਆ ਉਹ ਦੋ ਸਿੱਧੇ ਦੋ ਉਲਟੇ ਦੋ ਸਿੱਧੇ ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ, ਠੀਕ ਹੈ।
ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ, ਕਰੋਸ਼ੀਆ ਕਿੱਦਾਂ ਲਗਾਉਣਾ, ਇਹ ਚੀਜ਼ ਪਸੰਦ ਆਈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਇਹ ਨਾਲ ਨਾਲ ਹੀ ਫਲਾਵਰ ਬਣਾਏ ਜਾਂਦੇ, ਸਿਲਾਈ ਦੇ ਵਿੱਚ ਹੀ ਨਾਲ ਫਲਾਵਰ ਬਣ ਜਾਂਦੇ ਆ।
ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।
ਫਲਾਵਰ ਕਿੱਦਾਂ ਬਣਾਉਣੇ ਆ ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਦੱਸਿਆ ਹੋਇਆ ਹੈਗਾ, ਠੀਕ ਹੈ।
ਧੰਨਵਾਦ ਜੀ।
ਅੱਗੇ ਨੈਕਸਟ ਹੈ ਜੀ, ਰੈੱਡ ਕਲਰ ਦਾ ਆਪਾਂ ਬਲਾਊਜ਼ ਬਣਾਇਆ ਹੋਇਆ ਹੈਗਾ। ਰੈੱਡ ਕਲਰ ਦਾ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਬਲਾਊਜ਼ ਹੈ, ਜੋ ਬੁਣਿਆ ਸਿਰਫ ਸਿੱਧਾ ਸਿੱਧਾ ਗਿਆ ਹੈ, ਉੱਪਰ ਗਲੇ ਤੇ ਨੀਡਲ ਵਰਕ ਕੀਤਾ ਹੋਇਆ ਹੈਗਾ। ਚੈੱਕ ਕਰ ਸਕਦੇ ਹੋ, ਗਲੇ ਤੇ ਆਪਾਂ ਨੀਡਲ ਵਰਕ ਕੀਤਾ ਹੋਇਆ ਹੈਗਾ, ਠੀਕ ਹੈ। ਤੇ ਬੁਣਿਆ ਸਿਰਫ ਸਿੰਪਲ ਤਰੀਕੇ ਨਾਲ ਗਿਆ, ਬੁਣਿਆ ਸਿੱਧਾ ਸਿੱਧਾ ਤੇ ਦੋਨੋਂ ਸਾਈਡ ਸਿੱਧਾ ਸਿੱਧਾ ਐਂਡ ਬਾਰਡਰ ਉਹਦੇ ਵਿੱਚ ਦੋ ਉਲਟੇ ਦੋ ਸਿੱਧੇ ਕੁੰਡੇ ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ, ਠੀਕ ਹੈ। ਤੇ ਉੱਪਰ ਬਸ ਨੀਡਲ ਵਰਕ ਕੀਤਾ ਹੋਇਆ, ਗਲੇ ਵਾਲੀ ਦੋਨੋਂ ਸਾਈਡ, ਜਿਹੜਾ ਗਲੇ ਵਾਲੀ ਸਾਈਡ ਹੈ ਨੀਡਲ ਵਰਕ ਕੀਤਾ ਹੋਇਆ ਹੈਗਾ ਐਂਡ ਕਰੋਸ਼ੀਆ ਲਗਾਇਆ ਹੋਇਆ ਗਲੇ ਵਾਲੀ ਸਾਈਡ ਤੇ ਮੋਢਿਆਂ ਤੇ ਵੀ ਕਰੋਸ਼ੀਆ ਲਗਾਇਆ ਹੋਇਆ। ਬੁਣਿਆ ਜਾਂਦਾ ਇਹ ਸਿਰਫ ਸਿੰਪਲ ਤਰੀਕੇ ਨਾਲ, ਸਿੱਧਾ ਸਿੱਧਾ ਬੁਣ ਕੇ ਹੀ ਇਹ ਬੁਣਿਆ ਜਾਂਦਾ ਗਾ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹ ਵਾਲਾ ਬਲਾਊਜ਼ ਤਿਆਰ ਕਰ ਸਕਦੇ ਹੋ ਤੇ ਸੌਖੇ ਤਰੀਕੇ ਨਾਲ।
ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਇਹ, ਠੀਕ ਹੈ। ਅਗਰ ਤੁਸੀਂ ਆਪਣੀ ਕਨੀਟਿੰਗ ਪੈਟਰਨ ਦੀ ਕਲਾਸਾਂ ਜੁਆਇਨ ਕਰਨੀਆਂ ਹੋਣ ਤਾਂ ਜੁਆਇਨ ਕਰ ਸਕਦੇ ਹੋ। ਆਪਾਂ ਲਗਾਤਾਰ ਇਹਦੀਆਂ ਕਲਾਸਾਂ ਅਪਲੋਡ ਕਰਾਂਗੇ, ਠੀਕ ਹੈ। ਤੁਸੀਂ 7 ਦਿਨਾਂ ਦੇ ਅੰਦਰ ਵਿੱਚ ਹੀ ਆਪਦੀਆਂ ਕਨੀਟਿੰਗ ਕਰਨਾ ਸਿੱਖ ਸਕਦੇ ਹੋ, ਬੁਣਨਾ ਸਿੱਖ ਸਕਦੇ ਹੋ। ਜਿੰਨਾ ਵੀ ਭੈਣਾਂ ਨੇ ਸਿੱਖਣਾ ਹੋਵੇ ਤਾਂ ਪਲੀਜ਼ ਕਮੈਂਟ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਫਿਰ ਆਪਾਂ ਉਹ ਕਲਾਸਾਂ ਜਲਦੀ ਤੋਂ ਜਲਦ ਲੈ ਕੇ ਆਵਾਂਗੇ। ਵੈਸੇ ਆਪਣੀ ਚੱਲ ਵੀ ਰਹੀਆਂ ਨੇ, ਲੇਕਿਨ ਜਦੋਂ ਤੁਸੀਂ ਸਿੱਖਣਾ ਫਿਰ ਆਪਾਂ ਜਲਦ ਤੋਂ ਜਲਦ ਉਹ ਉਸ ਤਰੀਕੇ ਨਾਲ ਲੈ ਕੇ ਆਵਾਂਗੇ। ਨੈਕਸਟ ਹੈ ਜੀ ਬੇਲ ਵਾਲਾ ਡਿਜ਼ਾਈਨ, ਮੋਸਟ ਵਾਇਰਲ ਡਿਜ਼ਾਈਨ ਵੇਲ ਵਾਲਾ, ਠੀਕ ਹੈ। ਬਹੁਤ ਹੀ ਟ੍ਰੈਂਡਿੰਗ 'ਚ ਡਿਜ਼ਾਈਨ ਚੱਲ ਰਿਹਾ, ਠੀਕ ਹੈ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਅਤੇ ਡਿਫਰੈਂਟ ਤਰੀਕੇ ਨਾਲ ਇਹ ਡਿਜ਼ਾਈਨ ਬਣੇ ਹੋਏਗਾ। ਵਿਚਾਲੇ ਬੇਲ ਬਣਾਈ ਹੋਈ ਹੈ ਤੇ ਉੱਪਰ ਰੈੱਡ ਕਲਰ ਦੇ ਜਿਹੜੇ ਹੈਗੇ ਨੀਡਲ ਵਰਕ ਨਾਲ ਫਲਾਵਰ ਬਣੇ ਹੋਏ, ਚੈੱਕ ਕਰ ਸਕਦੇ ਹੋ। ਰੈੱਡ ਕਲਰ ਨਾਲ ਆਪਾਂ ਕਰੋਸ਼ੀਆ ਲਗਾਇਆ ਹੋਇਆ ਹੈਗਾ। ਬਹੁਤ ਹੀ ਸੋਹਣੇ ਅਤੇ ਡਿਫਰੈਂਟ ਤਰੀਕੇ ਨਾਲ ਇਹ ਬਲਾਊਜ਼ ਬਣੇ ਹੋਏ ਹੈਗੇ, ਠੀਕ ਹੈ। ਅਲੱਗ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਆਪਾਂ ਅਲੱਗ-ਅਲੱਗ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਠੀਕ ਹੈ। ਬਹੁਤ ਹੀ ਸੋਹਣੇ ਅਤੇ ਡਿਫਰੈਂਟ ਤਰੀਕੇ ਨਾਲ ਇਹ ਬਲਾਊਜ਼ ਐਂਡ ਸਕੀਵੀਆਂ ਬਣੀਆਂ ਹੋਈਆਂ ਹੈਗੀਆਂ। ਵੇਲ ਵਾਲਾ ਡਿਜ਼ਾਈਨ ਤਾਂ ਮੋਸਟ ਵਾਇਰਲ ਚੱਲ ਰਿਹਾ, ਚੈੱਕ ਕਰ ਸਕਦੇ ਹੋ। ਸਕੀਵੀ ਬਣੀ ਹੋਈ ਹੈ ਵੇਲ ਵਾਲਾ ਡਿਜ਼ਾਈਨ ਪਾ ਕੇ, ਪਿੰਕ ਤੇ ਜਿਹੜਾ ਹੈਗਾ ਗ੍ਰੀਨ ਜੇ ਕਲਰ, ਮੂੰਗੀਆ ਜਿਹਾ ਕਲਰ ਪੱਤੀਆਂ 'ਚ ਪਾਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਤੇ ਡਿਫਰੈਂਟ ਤਰੀਕੇ ਨਾਲ ਇਹ ਬਣੀ ਹੋਈ ਹੈ। ਬਹੁਤ ਹੀ ਸੋਹਣੀ ਅਤੇ ਪਿਆਰੀ ਜਿਹੀ ਸਕੀਵੀ ਹੈ, ਠੀਕ ਹੈ। ਫਰੰਟ ਸਾਈਡ ਤੇ ਡਿਜ਼ਾਈਨ ਪਾਇਆ ਹੋਇਆ ਹੈ, ਬੈਕ ਸਾਈਡ ਆਪਾਂ ਪਲੇਨ ਰੱਖੀ ਹੋਈ ਹੈ, ਚੈੱਕ ਕਰ ਸਕਦੇ ਹੋ। ਬੈਕ ਸਾਈਡ ਹੈ ਜਿਹੜੀ ਸਾਰੀ ਪਲੇਨ ਬਣਾਈ ਹੋਈ ਹੈ, ਬੈਕ ਸਾਈਡ ਪਲੇਨ ਬਣਾਈ ਹੈ, ਫਰੰਟ ਸਾਈਡ ਤੇ ਆਪਾਂ ਵਰਕ ਕੀਤਾ ਹੋਇਆ, ਮਤਲਬ ਵੇਲ ਵਾਲਾ ਡਿਜ਼ਾਈਨ ਪਾ ਕੇ ਬਾਅਦ ਚ ਉਹਦੇ ਤੇ ਸੂਈ ਨਾਲ ਵਰਕ ਕੀਤਾ ਹੋਇਆ ਹੈਗਾ। ਨੈਕਸਟ ਚੈੱਕ ਕਰ ਸਕਦੇ ਹੋ, ਠੀਕ ਹੈ। ਭੁਲੇਖਾ ਟਾਈਪ ਇੱਕ ਸ਼ਰਗ ਜਿਹਾ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣਾ ਤੇ ਡਿਫਰੈਂਟ ਤਰੀਕੇ ਨਾਲ ਬਣਿਆ ਹੋਇਆ ਹੈਗਾ। ਰੈੱਡ ਕਲਰ ਤੇ ਆਪਾਂ ਬਣਾਇਆ ਹੈਗਾ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਸ਼ਰਗ ਹੈ। ਬਹੁਤ ਹੀ ਸੋਹਣੇ ਅਤੇ ਡਿਫਰੈਂਟ ਤਰੀਕੇ ਨਾਲ ਸ਼ਰਗ ਬਣਿਆ ਹੋਇਆ ਹੈਗਾ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ, ਵਾਈਟ ਕਲਰ ਤੇ ਸਕੀਵੀ ਬਣਾਈ ਹੋਈ ਹੈ। ਦੋ ਸਿੱਧੇ ਦੋ ਉਲਟੇ ਕੁੰਡਿਆਂ ਨਾਲ ਇਸ ਤਰੀਕੇ ਨਾਲ ਬਾਰਡਰ ਬਣਾਇਆ ਹੋਇਆ ਹੈਗਾ, ਠੀਕ ਹੈ। ਬੈਕ ਐਂਡ ਫਰੰਟ ਸਾਈਡ ਗਲਾ ਰੱਖਿਆ ਹੋਇਆ ਹੈਗਾ। ਬੈਕ ਸਾਈਡ ਜਿਹੜੀ ਆਪਾਂ ਪਲੇਨ, ਸਾਰੀ ਪਲੇਨ ਬਣਾਈ ਹੋਈ ਹੈਗੀ, ਠੀਕ ਹੈ। ਬਾਹਾਂ ਤੇ ਜਿਹੜੀ ਹੈਗੀ ਹੈ ਬੈਕ ਫਰੰਟ ਸਾਈਡ ਤੇ ਆਪਾਂ ਡਿਜ਼ਾਈਨ ਪਾਇਆ ਹੋਇਆ ਸੀ। ਨੈਕਸਟ ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦਾ ਬਲਾਊਜ਼ ਬਣਾਇਆ ਹੋਇਆ ਹੈਗਾ, ਜਾਲੀ ਵਾਲੇ ਬਲਾਊਜ਼ ਦਾ ਜਾਲੀ ਵਾਲਾ ਡਿਜ਼ਾਈਨ ਪਾਇਆ ਹੋਇਆ ਹੈਗਾ, ਠੀਕ ਹੈ। ਦੋ ਸਿੱਧੇ ਦੋ ਉਲਟੇ ਕੁੰਡੇ ਇਸ ਤਰੀਕੇ ਨਾਲ ਆਪਾਂ ਬਾਰਡਰ ਤਿਆਰ ਕੀਤਾ ਹੋਇਆ ਹੈਗਾ। ਬਹੁਤ ਹੀ ਸੌਖਾ ਤੇ ਆਸਾਨ ਜਿਹਾ ਡਿਜ਼ਾਈਨ ਆਪਾਂ ਦੱਸਿਆ ਵੀ ਹੋਇਆ ਵੀਡੀਓ 'ਚ। ਅੱਗੇ ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਜੋ ਮੋਸਟ ਵਾਇਰਲ ਵੇਲ ਵਾਲਾ ਡਿਜ਼ਾਈਨ ਹੈ। ਪਿੱਛੇ ਤੁਹਾਨੂੰ ਦਿਖਾਉਂਗਾ ਅਸੀਂ ਜੈਕਟਾਂ, ਸੌਰੀ ਪਿੱਛੇ ਦਿਖਾਇਆ ਤੁਹਾਨੂੰ ਦਿਖਾਉਂਗਾ ਅਸੀਂ ਸਕੀਵੀਆਂ ਤੇ ਬਲਾਊਜ਼। ਹੁਣ ਤੁਸੀਂ ਜੈਕਟ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਜਿਹੜਾ ਡਿਜ਼ਾਈਨ ਹੈ ਉਹ ਹਰ ਪ੍ਰੋਜੈਕਟ 'ਚ ਅਪਲਾਈ ਹੋ ਜਾਂਦਾ ਹੈਗਾ। ਤੁਸੀਂ ਜੈਕਟ ਚੈੱਕ ਕਰ ਸਕਦੇ ਹੋ, ਬੇਲ ਵਾਲਾ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਡਿਫਰੈਂਟ ਜਿਹਾ ਲੱਗ ਰਿਹਾ ਹੈਗਾ। ਹਰ ਪ੍ਰੋਜੈਕਟ ਤੇ ਇਹ ਅਪਲਾਈ ਹੋ ਸਕਦਾ ਹੈ ਤੇ ਬਹੁਤ ਹੀ ਸੋਹਣਾ ਜਿਹਾ ਤੇ ਡਿਫਰੈਂਟ ਜਿਹਾ ਲੱਗਦਾ ਹੈ। ਚੈੱਕ ਕਰੋ।
ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਜੈਕਟ ਦਾ, ਵੇਲ ਵਾਲਾ ਡਿਜ਼ਾਈਨ, ਤੇ ਬੜਾ ਹੀ ਆਸਾਨ ਤਰੀਕੇ ਨਾਲ ਡਿਜ਼ਾਈਨ ਬਣ ਜਾਂਦਾ। ਆਪਾਂ ਦੱਸਿਆ ਵੀ ਹੋਇਆਗਾ ਇਹ ਡਿਜ਼ਾਈਨ ਤੁਸੀਂ ਕਿੱਦਾਂ ਬਣਾ ਸਕਦੇ ਹੋ। ਅਗਰ ਦੁਬਾਰਾ ਡਿਜ਼ਾਈਨ ਦੀ ਵੀਡੀਓ ਚਾਹੀਦੀ ਹੋਈ ਤਾਂ ਪਲੀਜ਼ ਕਮੈਂਟ ਕਰਿਓ, ਆਪਾਂ ਡਿਜ਼ਾਈਨ ਦੀ ਵੀਡੀਓ ਜਲਦ ਤੋਂ ਜਲਦ ਲੈ ਕੇ ਆਵਾਂਗੇ। ਕਮੈਂਟ ਕਰਿਓ, ਫਿਰ ਆਪਾਂ ਇਹਦੀ ਵੀਡੀਓ ਜਲਦ ਲੈ ਕੇ ਆਵਾਂਗੇ। ਨੈਕਸਟ ਤੁਸੀਂ ਦੇਖ ਸਕਦੇ ਹੋ, ਦਾਦੀਆਂ ਜਾਂ ਨਾਨੀਆਂ ਲਈ ਜੇ ਬਣਾਉਣੀ ਹੋਵੇ ਤਾਂ ਲਾਈਟ ਜਿਹੇ ਕਲਰ ਦੀ ਆਪਾਂ ਕੋਟੀ ਤਿਆਰ ਕੀਤੀ ਹੋਈ ਹੈ। ਬਹੁਤ ਹੀ ਸੋਹਣੀ ਕੋਟੀ ਹੈ, ਚੈੱਕ ਕਰ ਸਕਦੇ ਹੋ। ਬਟਨ ਪੱਟੀ ਚੈੱਕ ਕਰ ਸਕਦੇ ਹੋ। ਆਪਾਂ ਇਹਦੇ ਤੇ ਪਾਕਟ ਵੀ ਲਗਾਈਆਂ ਹੋਈਆਂ ਹੈਗੀਆਂ, ਬਾਹਾਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਡਿਫਰੈਂਟ ਤਰੀਕੇ ਨਾਲ ਇਹ ਜਿਹੜੀ ਕੋਟੀ ਬਣੀ ਹੋਈ ਹੈ। ਡਿਜ਼ਾਈਨ ਚੈੱਕ ਕਰੋ। ਅਗਰ ਆਪਣੇ ਡਿਜ਼ਾਈਨ ਤੁਹਾਨੂੰ ਪਸੰਦ ਆ ਰਹੇ ਨੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਆ ਕਰੋ। ਐਦਾਂ ਹੀ ਆਪਣੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਫਿਰ ਆਪਾਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼, ਮਤਲਬ ਸਕੀਵੀਆਂ ਕੋਟੀਆਂ ਦੀ ਵੀਡੀਓਜ਼ ਆਪਾਂ ਲੈ ਕੇ ਆਉਂਦੇ ਰਵਾਂਗੇ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ। ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਸਕਦੇ ਹਾਂ ਵੀ ਡਿਜ਼ਾਈਨ ਚੈੱਕ ਕਰ ਲਓ। ਬਹੁਤ ਹੀ ਸੋਹਣਾ ਤੇ ਡਿਫਰੈਂਟ ਤਰੀਕੇ ਨਾਲ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ। ਅਗਰ ਡਿਜ਼ਾਈਨ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ, ਠੀਕ ਹੈ। ਆਪਾਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਐਦਾਂ ਹੀ ਸਪੋਰਟ ਕਰਦੇ ਰਹੋ। ਬਹੁਤ ਹੀ ਸੋਹਣਾ ਕੋਟੀ ਦਾ ਡਿਜ਼ਾਈਨ ਹੈ ਇਹ, ਬਹੁਤ ਹੀ ਡਿਫਰੈਂਟ ਤਰੀਕੇ ਨਾਲ ਇਹ ਕੋਟੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇੱਦਾਂ ਹੀ ਵੀਡੀਓਜ਼ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਇੱਦਾਂ ਹੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।